ਬੀਬੀਐਮਬੀ ਜਿਹਦਾ ਕੰਮ ਮੈਨੇਜ ਕਰਨਾ ਹੈ, ਮੈਨੇਜਮੈਂਟ ਕਰਨਾ ਹੈ, ਉਹ ਬੀਬੀਐਮਬੀ ਪਾਣੀਆਂ ਦੀ ਵੰਡ ਵੀ ਕਰਦੀ ਆ, ਆਪਣੀ ਮਰਜ਼ੀ ਨਾਲ ਪਾਣੀ ਛੱਡਦੀ ਵੀ ਆ, ਆਪਣੀ ਮਰਜ਼ੀ ਨਾਲ ਡੈਮ ਭਰਦੀ ਵੀ, ਉਹ ਸਾਰਾ ਕੁਝ ਆਪਣੇ ਹਿਸਾਬ ਨਾਲ ਕਰ ਰਹੀ ਹੈ। ਇਹਨਾਂ ਨੂੰ ਕੁਝ ਨਹੀਂ ਪੁੱਛਿਆ ਜਾ ਰਿਹਾ। ਇਹਦਾ ਮਤਲਬ ਕਹਿੰਦੇ ਦੱਸ ਦਿੰਨੇ ਆ ਜੀ ਤੁਹਾਨੂੰ। ਆਹ ਦੇਖੋ ਜੀ, ਹਰਿਆਣੇ ਨੂੰ ਵੱਧ ਪਾਣੀ ਛੱਡਣ ਲੱਗੇ ਸੀ ਜੀ, ਆਪਾਂ ਜਾ ਕੇ ਕੰਟਰੋਲ ਕਰ ਲਿਆ, ਬਚਾ ਲਿਆ। ਪਰ ਉਸ ਤੋਂ ਬਾਅਦ ਕੇਂਦਰ ਨੇ ਤਹੱਈਆ ਕਰ ਲਿਆ ਜਿਹੜੀ ਰਹਿੰਦੀ ਖੁੰਦੀ ਤਾਕਤ ਵੀ ਹੈ ਪੰਜਾਬ ਕੋਲ ਬੀਬੀਐਮਬੀ ਦੀ, ਉਹ ਖੋਹ ਲਈ ਜਾਵੇ। ਕੱਲ੍ਹ ਵਾਲੀ ਕੈਬਨਿਟ 'ਚ ਕਹਿੰਦੇ ਜੀ ਦਰਿਆਵਾਂ ਵਾਲਾ ਫੈਸਲਾ ਵੀ ਲੈ ਲਿਆ ਕਿ ਦਰਿਆਵਾਂ 'ਚੋਂ ਰੇਤ ਵੀ ਚੁਕਾਉਣੀ ਹੈ, ਤੇ ਉਧਰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਉੱਤੇ ਵੀ ਅੱਖ ਆ, ਕਹਿੰਦੇ ਉਹਦੇ ਕੋਲ ਵੀ ਬਾਰਾਂ ਤੇਰਾਂ ਏਕੜ ਜ਼ਮੀਨ ਪਈ ਆ, ਤਿੰਨ ਚਾਰ ਏਕੜ ਹੋਰ ਕੋਲ ਪਈ ਆ, ਪੰਦਰਾਂ ਕੁ ਏਕੜ ਉਹ ਆ। ਪਿਛਲੇ ਦਿਨੀ ਅਸੀਂ ਪਟਿਆਲਾ ਤੇ ਲੁਧਿਆਣਾ ਦੀ ਪਾਵਰਕਾਮ ਦੀਆਂ ਜ਼ਮੀਨਾਂ ਦੀ ਗੱਲ ਕਰਕੇ ਹਟੇ ਹਾਂ ਕਿ ਚਾਹੇ ਉਹ ਬੱਸ ਅੱਡਾ ਹੈ, ਚਾਹੇ ਪਾਵਰਕਾਮ ਦੀ ਜ਼ਮੀਨ ਹੈ ਤੇਈ ਨੰਬਰ ਫਾਟਕ ਦੇ ਕੋਲ ਪਟਿਆਲਾ 'ਚ, ਚਾਹੇ ਲੁਧਿਆਣਾ 'ਚ ਕਿੰਨੇ ਏਕੜ ਹੈ, ਉਹ ਵੀ ਵੇਚਣ ਦੀਆਂ ਤਿਆਰੀਆਂ ਨੇ। ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਆਪਣਾ ਦਲਬਲ ਲੈ ਕੇ ਪਹੁੰਚੇ ਵੀ ਕਿ ਰੋਕੋ ਕੰਮ, ਤੁਸੀਂ ਤਾਂ ਸੰਗਤ ਨੂੰ ਪਰੇਸ਼ਾਨ ਕਰੀ ਜਾਂਦੇ ਹੋ, ਤੁਸੀਂ ਰਾਹ ਜਦੋਂ ਜੀ ਕਰਦਾ ਬੰਦ ਕਰ ਦਿੰਦੇ ਹੋ, ਜਦੋਂ ਜੀ ਕਰਦਾ ਇਹ ਤੇ ਬੈਰੀਕੇਡ ਲਾਤੇ ਹੋ, ਤੁਸੀਂ ਰਾਹ ਰੋਕਿਆ ਹੋਇਆ, ਸੰਗਤ ਨੂੰ ਆਉਣਾ ਜਾਣਾ ਔਖਾ ਹੋਇਆ ਪਿਆ, ਤੇ ਜਿਹੋ ਜਿਹਾ ਤੁਹਾਡਾ ਹੁਣ ਕੰਮ ਛੇੜਿਆ ਇਹੋ ਜਿਹਾ ਤੁਹਾਡਾ ਨਿਬੜਨਾ ਨਹੀਂਗਾ ਮਹੀਨੇ ਖੰਡ ਦੇ ਵਿੱਚ। ਚਤੁਰਵੇਦੀ ਨੂੰ ਆਪਣੀ ਚਤੁਰਾਈ ਮਹਿੰਗੀ ਪੈਂਦੀ ਨਜ਼ਰ ਆ ਰਹੀ ਹੈ। ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਲਈ ਕਹਿੰਦੇ ਪੁਲਿਸ ਚੰਡੀਗੜ੍ਹ ਦੇ ਗੇੜੇ ਮਾਰ ਰਹੀ ਹੈ। ਪੰਜਾਬ 'ਚ ਜ਼ਿਲ੍ਹਾ ਜ਼ਿਲ੍ਹਾ ਪੱਧਰ ਦੇ ਉੱਤੇ ਥਾਣਿਆਂ 'ਚ ਪਰਚੇ ਕੱਟੇ ਜਾ ਰਹੇ ਨੇ ਨਵਨੀਤ ਚਤੁਰਵੇਦੀ ਦੇ ਖਿਲਾਫ। ਪਰ ਮਾਮਲਾ ਇੱਥੇ ਤੱਕ ਨਹੀਂ ਰੁਕ ਰਿਹਾ। ਮਾਮਲਾ ਇਹ ਤੋਂ ਅੱਗੇ ਇਸ ਸਥਿਤੀ 'ਚ ਵਧਿਆ ਕਿ ਆਮ ਆਦਮੀ ਪਾਰਟੀ ਦੇ ਅੰਦਰ ਲੀਡਰ ਇੱਕ ਦੂਜੇ ਨੂੰ ਹੀ ਸ਼ੱਕੀ ਨਜ਼ਰੀਏ ਨਾਲ ਵੇਖਣ ਲੱਗੇ ਨੇ। ਜਿੱਥੇ ਐਮਐਲਏਆਂ ਨੂੰ ਇਸ ਕਾਰਗੁਜ਼ਾਰੀ ਦੇ ਉੱਤੇ ਕਿ ਸਾਡੇ ਨਾਮ ਕਿੱਥੋਂ ਆਏ, ਕਿਹਨੇ ਸਾਡੀਆਂ ਮੋਹਰਾਂ ਲਾਈਆਂ, ਕਿਹਨੇ ਸਾਡੇ ਦਸਤਖਤ ਕੀਤੇ, ਇਹਨੂੰ ਲੈ ਕੇ ਫਿਕਰ ਹੈ, ਇੱਕ ਚਿੰਤਾ ਹੈ ਕਿ ਹਾਈ ਕਮਾਂਡ ਕੀ ਸੋਚਦੀ ਹੋਊਗੀ, ਉੱਥੇ ਉਹਨਾਂ ਦੀਆਂ ਨਜ਼ਰਾਂ ਕਹਿੰਦੇ ਆਪਣੀ ਪਾਰਟੀ ਦੇ ਕੁਝ ਲੀਡਰਾਂ ਤੇ, ਕੁਝ ਦਿੱਲੀ ਵਾਲੇ, ਕੁਝ ਇੱਥੇ ਵਾਲੇ, ਉਹਨਾਂ ਤੇ ਵੀ ਟਿਕੀਆਂ ਕਿ ਕਿਤੇ ਇਹਨਾਂ ਵੱਲੋਂ ਤਾਂ ਨਹੀਂ ਕੋਈ ਖੇਡ ਹੈਗਾ। ਦੂਏ ਪਾਸੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਕਹਿੰਦੇ ਇਸ ਨਜ਼ਰੀਏ ਤੋਂ ਦੇਖਦੀ ਹੈ ਕਿ ਕਿਤੇ ਭਾਈ ਇਹ ਖੇਡ ਸਾਡਾ ਕੋਈ ਐਮਐਲਏ ਤਾਂ ਨਹੀਂ ਕਰੀ ਜਾਂਦਾ, ਕੋਈ ਉਹਨਾਂ ਦੀ ਅਗਵਾਈ ਤਾਂ ਨਹੀਂ ਕਰੀ ਜਾਂਦਾ, ਕੋਈ ਉਹਨਾਂ ਨੂੰ ਤਾਂ ਨਹੀਂ ਚਲਾਈ ਜਾਂਦਾ, ਇਸ ਲਈ ਇੱਕ ਦੂਜੇ ਨੂੰ ਸ਼ੱਕੀ ਵੀ ਦੇਖਦੇ ਆ। ਪਰ ਜਿਹੜੀ ਤਾਜ਼ਾ ਸਥਿਤੀ ਹੈ ਉਹ ਸਮਝਣ ਯੋਗ ਹੈ। ਉਸ ਨੂੰ ਜੇ ਗੌਰ ਕਰੋਗੇ ਤਾਂ ਕਾਫੀ ਤੱਥ ਸਾਹਮਣੇ ਆਉਂਦੇ ਆ। ਅੱਜ ਕਾਗਜ਼ ਚੈੱਕ ਕਰਨ ਦਾ ਦਿਨ ਸੀ ਰਾਜ ਸਭਾ ਦੇ ਲਈ।
ਆਮ ਆਦਮੀ ਪਾਰਟੀ ਵੱਲੋਂ, ਸੱਤਾਧਾਰੀ ਧਿਰ ਵੱਲੋਂ ਰਜਿੰਦਰ ਗੁਪਤਾ ਨੂੰ ਉਮੀਦਵਾਰ ਵਜੋਂ ਉਤਾਰਿਆ ਗਿਆ। ਵੀਹ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਉਹਦੇ ਫਾਰਮ ਤੇ ਦਸਤਖਤ ਕੀਤੇ ਹੋਏ ਨੇ, ਮੋਹਰਾਂ ਲਾਈਆਂ ਹੋਈਆਂ ਨੇ। ਖੁਦ ਮੁੱਖ ਮੰਤਰੀ ਭਗਵੰਤ ਮਾਨ ਤੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਉਹ ਜਾ ਕੇ ਕਾਗਜ਼ ਦਾਖਲ ਕਰਾ ਕੇ ਆਏ ਸੀ। ਨਾਲ ਕਵਰਿੰਗ ਕੈਂਡੀਡੇਟ ਵਜੋਂ ਰਜਿੰਦਰ ਗੁਪਤਾ ਦੀ ਧਰਮ ਪਤਨੀ ਦੇ ਵੀ ਕਾਗਜ਼ ਦਾਖਲ ਨੇ। ਹਾਂ, ਇਸ ਤੋਂ ਇਲਾਵਾ ਤਿੰਨ ਉਮੀਦਵਾਰ ਸੀਗੇ ਜਿਨ੍ਹਾਂ ਦਾ ਜ਼ਿਕਰ ਆਪਾਂ ਪਿਛਲੇ ਦਿਨਾਂ ਤੋਂ ਕਰਦੇ ਆ ਰਹੇ ਹਾਂ। ਸਭ ਤੋਂ ਵੱਧ ਚਰਚਿਤ ਨਵਨੀਤ ਚਤੁਰਵੇਦੀ ਜਿਹੜਾ ਜੈਪੁਰ ਰਾਜਸਥਾਨ ਤੋਂ ਆਉਂਦਾ, ਪ੍ਰਭਾਕਰ ਦਾਦਾ ਜਿਹੜਾ ਮਹਾਰਾਸ਼ਟਰ ਤੋਂ ਆਉਂਦਾ, ਕਾਂਤੀ ਨਾਂ ਦਾ ਜਿਹੜਾ ਹੈਦਰਾਬਾਦ ਤੇਲੰਗਾਨਾ ਤੋਂ ਆਉਂਦਾ। ਇਹ ਤਿੰਨ ਉਮੀਦਵਾਰ ਸੀ। ਅੱਜ ਇਹਨਾਂ ਤਿੰਨਾਂ ਉਮੀਦਵਾਰਾਂ ਦੇ ਕਾਗਜ਼ ਤਾਂ ਹੋ ਗਏ ਰੱਦ। ਕਾਂਤੀ ਤੇ ਪ੍ਰਭਾਕਰ ਦਾਦਾ ਕੋਲ ਕਹਿੰਦੇ ਨੰਬਰ ਹੀ ਨਹੀਂ ਸੀਗੇ ਜਿਨ੍ਹਾਂ ਰਾਹੀਂ ਉਹ ਮੈਦਾਨ 'ਚ ਟਿਕ ਸਕਦੇ, ਇਸ ਲਈ ਉਹਨਾਂ ਦੇ ਕਾਗਜ਼ ਤਾਂ ਹੋ ਗਏ ਰੱਦ। ਪਰ ਨਵਨੀਤ ਚਤੁਰਵੇਦੀ ਉਹ ਬੰਦਾ ਹੈ ਜਿਹੜਾ ਛੇ ਅਕਤੂਬਰ ਨੂੰ ਕਾਗਜ਼ ਦਾਖਲ ਕਰਕੇ ਜਾਂਦਾ ਸਭ ਤੋਂ ਪਹਿਲਾਂ, ਤੇ ਜਦੋਂ ਕਾਗਜ਼ ਦਾਖਲ ਕਰਨ ਦੇ ਲਈ ਉਹ ਆਉਂਦਾ ਹੈ ਤਾਂ ਉਹਦੇ ਫਾਰਮ ਦੇ ਉੱਤੇ ਦਸ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਨਾਮ ਹੁੰਦੇ ਨੇ, ਦਸਤਖਤ ਨਹੀਂ, ਜਿਸ ਨੂੰ ਲੈ ਕੇ ਉਸ ਨੂੰ ਮੌਕੇ ਤੇ ਇਤਲਾਹ ਦੇ ਦਿੱਤੀ ਜਾਂਦੀ ਹੈ ਕਿ ਭਾਈ ਤੇਰੇ ਕਾਗਜ਼ ਵੀ ਟਿਕਣੇ ਨਹੀਂ ਗਏ, ਕਿ ਤੇ ਉਹ ਨਾਂ ਲਿਖੀ ਫਿਰਦਾ ਹੈ, ਜੇ ਇਹਨਾਂ ਦੀ ਸਹਿਮਤੀ ਹੈ ਤਾਂ ਇਹਨਾਂ ਦੇ ਮੋਹਰ ਦਸਤਖਤ ਕਿੱਥੇ ਹੈ? ਉਹ ਕਹਿੰਦਾ ਮੇਰੇ ਕੋਲ ਤਾਂ ਬਹੁਤ ਦਾ ਸਮਰਥਨ ਹੈ, ਕੋਈ ਗੱਲ ਨਹੀਂ, ਤੁਸੀਂ ਇਹ ਕਾਗਜ਼ ਰੱਖ ਲਓ, ਜੇ ਰੱਦ ਹੁੰਦੇ ਇਹਨਾਂ ਨੂੰ ਰੱਦ ਕਰ ਲਿਓ, ਮੈਨੂੰ ਇੱਕ ਫਾਰਮ ਹੋਰ ਦੇ ਦਿਓ। ਕਹਿੰਦੇ ਉਹ ਨਾਮਜ਼ਦਗੀ ਪੱਤਰਾਂ ਦਾ ਇੱਕ ਸੈੱਟ ਹੋਰ ਲੈ ਕੇ ਚਲਾ ਗਿਆ। ਉਸ ਸਮੇਂ ਤਾਂ ਕਈਆਂ ਨੂੰ ਲੱਗਿਆ ਹੋਊਗਾ ਕਿ ਕੀ ਇਹ ਹਾਸੀ ਖੇਲੀ ਕਰੀ ਜਾਂਦਾ, ਪਰ ਕੱਲ ਜਦੋਂ ਆਖਰੀ ਦਿਨ ਸੀ, ਪੰਜ ਵਜੇ ਤੱਕ ਦਾ ਸਮਾਂ ਸੀ, ਤਾਂ ਦਿਨ ਢਲਦਿਆਂ ਢਲਦਿਆਂ ਤੱਕ ਉਹ ਆ ਕੇ ਆਪਣਾ ਨਵਾਂ ਸੈੱਟ ਫੜਾ ਗਿਆ। ਹੁਣ ਨਵੇਂ ਸੈੱਟ ਦੇ ਉੱਤੇ ਨਵੇਂ ਆਮ ਆਦਮੀ ਪਾਰਟੀ ਦੇ, ਮਤਲਬ ਜਿਹੜੇ ਪਹਿਲੇ ਦਸ ਲਿਖੇ ਸੀ ਉਹਨਾਂ ਦੇ ਨਾਮ ਨਹੀਂ ਸੀ, ਹੋਰ ਨਵੇਂ ਦਸਾਂ ਦੇ ਨਾਮ ਸੀ। ਉਹਨਾਂ ਦੇ ਨਾਮ ਵੀ ਸੀ, ਉਹਨਾਂ ਦੇ ਦਸਤਖਤ ਵੀ ਸੀ, ਉਹਨਾਂ ਦੀਆਂ ਮੋਹਰਾਂ ਵੀ ਸੀ। ਤੇ ਫੇਰ ਕਹਿੰਦੇ ਜੀ ਵਿਧਾਨ ਸਭਾ ਦੇ ਸੈਕਟਰੀ ਸਾਹਿਬ ਤੇ ਉਹਨਾਂ ਦੀ ਟੀਮ ਨੇ ਕਾਗਜ਼ ਲੈ ਕੇ ਰੱਖ ਲਏ ਵੀ ਠੀਕ ਹੈ ਜੀ, ਹੁਣ ਤਾਂ ਤੁਸੀਂ ਤਾਂ ਆਪਣੇ ਵੱਲੋਂ ਕਰਕੇ ਗਏ ਹੋ ਕਾਰਵਾਈ। ਪਰ ਜਦੋਂ ਉਹਦੀ ਪੜਚੋਲ ਕੀਤੀ ਗਈ, ਉਹਨਾਂ ਦੇ ਨਾਮਾਂ ਦੇ ਐਮਐਲਏ ਦੇ ਨਾਮ ਸਾਹਮਣੇ ਆਏ, ਉਹਨਾਂ ਦੇ ਬੂਹੇ ਖੜਕਾਏ ਗਏ, ਪੁੱਛਿਆ ਗਿਆ ਤਾਂ ਇੱਕ ਕੀ ਸਾਰੇ ਦੇ ਸਾਰੇ ਐਮਐਲਏ ਮੁੱਕਰਦੇ ਨਜ਼ਰ ਆਏ ਕਿ ਨਾ ਅਸੀਂ ਕਿਸੇ ਨੂੰ ਫਸਟ ਕੀਤਾ, ਨਾ ਸੈਕੰਡ ਕੀਤਾ, ਨਾ ਅਸੀਂ ਕਿਸੇ ਨੂੰ ਸਹਿਮਤੀ ਪ੍ਰਗਟਾਈ, ਨਾ ਕਿਤੇ ਮੋਹਰ ਲਾਈ, ਨਾ ਕਿਤੇ ਦਸਤਖਤ ਕੀਤੇ, ਸਾਡਾ ਕਿੱਥੋਂ। ਵੈਸੇ ਰੌਲਾ ਇਸ ਗੱਲ ਦਾ ਵੀ ਪੈਣ ਲੱਗ ਪਿਆ ਕਿ ਜੀ ਨਵਨੀਤ ਚਤੁਰਵੇਦੀ ਇਹ ਚਤਰਾਈ ਕਰ ਗਿਆ ਜੀ, ਕਹਿੰਦੇ ਇਹ ਜੀ ਕਹਿੰਦੇ ਆਮ ਆਦਮੀ ਪਾਰਟੀ ਦੇ ਐਮਐਲਏ ਕੋਲ ਪਹੁੰਚ ਗਿਆ ਜੀ, ਉਹਨਾਂ ਨੂੰ ਕਹਿੰਦਾ ਜੀ ਕਿ ਜੀ ਮੈਂ ਮੈਨੂੰ ਦਿੱਲੀ ਵਾਲਿਆਂ ਨੇ ਭੇਜਿਆ ਜੀ, ਆ ਤੁਹਾਡੇ ਦਸਤਖਤ ਤੇ ਮੋਹਰਾਂ ਮੰਗੀਆਂ ਨੇ ਜੀ, ਇਹ ਜ਼ਰੂਰੀ ਹੈ ਜੀ, ਉਹਨਾਂ ਦਾ ਹੁਕਮ ਹੈ ਜੀ ਫਲਾਣੇ ਦਾ ਢਿਮਕੇ ਦਾ, ਕਹਿੰਦੇ ਜੀ ਕਰਾ ਕੇ ਲੈ ਗਿਆ ਕਈਆਂ ਤੋਂ, ਕਈਆਂ ਦੇ ਕਹਿੰਦੇ ਅਸਲੀ, ਕਈਆਂ ਦੇ ਜਾਅਲੀ। ਇਹ ਵੀ ਗੱਲ ਤੁਰੀ।
ਪਰ ਇੱਕ ਵਾਢੇ ਤੋਂ ਜਿਨ੍ਹਾਂ ਦੇ ਪਹਿਲਾ ਨਾਮ ਸੀ ਉਹ ਵੀ ਮੁੱਕਰੇ ਨੇ ਤੇ ਜਿਨ੍ਹਾਂ ਦੇ ਹੁਣ ਨਾਮ ਨੇ ਐਮਐਲਏ ਦੇ ਉਹ ਵੀ ਮੁੱਕਰੇ ਨੇ। ਚਲੋ ਮੈਂ ਤੁਹਾਡੇ ਦੁਬਾਰਾ ਧਿਆਨ 'ਚ ਲਿਆ ਦਿੰਦਾ, ਵੈਸੇ ਮੈਂ ਕੱਲ੍ਹ ਉਹ ਨਾਮ ਤੁਹਾਡੇ ਸਾਹਮਣੇ ਰੱਖੇ ਵੀ ਸੀ। ਜਦੋਂ ਛੇ ਤਰੀਕ ਨੂੰ ਕਾਗਜ਼ ਦਾਖਲ ਕਰਾ ਕੇ ਜਾਂਦਾ ਨਵਨੀਤ ਚਤੁਰਵੇਦੀ, ਤਦ ਉਹਨੇ ਜਿਹਨਾਂ ਐਮਐਲਏ ਦੇ ਨਾਂ ਲਿਖੇ ਸੀ ਉਹਨਾਂ 'ਚ ਰਜਨੀਸ਼ ਦਹੀਆ, ਨਰੇਸ਼ ਕਟਾਰੀਆ, ਐ ਸੁਖਵੀਰ ਸਿੰਘ ਮਾਈਸਰਖਾਨਾ, ਐ ਰਣਵੀਰ ਭੁੱਲਰ, ਗੁਰਲਾਲ ਘਨੌਰ, ਅਮੋਲਕ ਸਿੰਘ, ਮਨਜੀਤ ਸਿੰਘ ਬਿਲਾਸਪੁਰ, ਕੁਲਵੰਤ ਸਿੰਘ ਪੰਡੋਰੀ, ਗੁਰਪ੍ਰੀਤ ਸਿੰਘ ਬਣਾਵਾਲੀ, ਕੁਲਵੰਤ ਸਿੰਘ ਬਾਜੀਗਰ। ਤਦ ਇਹਨਾਂ ਦਸਾਂ ਦੇ ਨਾਂ ਸੀ। ਹੁਣ ਜਦੋਂ ਲੰਘੇ ਕੱਲ੍ਹ ਸ਼ਾਮ ਨੂੰ ਨਵਾਂ ਸੈੱਟ ਦੇ ਕੇ ਗਿਆ, ਜਿਹਦੇ ਵਿੱਚ ਐਮਐਲਏਆਂ ਦੇ ਦਸਤਖਤ ਤੇ ਮੋਹਰਾਂ ਵੀ ਲਾ ਕੇ ਦੇ ਕੇ ਗਿਆ, ਤਦ ਇਹਨਾਂ ਦਸਾਂ ਚੋਂ ਇੱਕ ਵੀ ਨਾਮ ਨਹੀਂ ਸੀ। ਜਦੋਂ ਕਿ ਇਹਨਾਂ ਦਸਾਂ ਚੋਂ ਦੋ ਤਿੰਨ ਨਾਮ ਉਹ ਨੇ ਜਿਨ੍ਹਾਂ ਨੇ ਰਜਿੰਦਰ ਗੁਪਤਾ ਨੂੰ ਵੀ ਦਸਤਖਤ ਕੀਤੇ ਨੇ, ਉਹਦੀ ਉਮੀਦਵਾਰੀ ਦੇ ਵਿੱਚ ਵੀ ਹਾਮੀ ਭਰੀ ਹੈ। ਹੁਣ ਜਿਹੜੇ ਉਹ ਨਵਾਂ ਸੈੱਟ ਦੇ ਕੇ ਗਿਆ ਨਵਨੀਤ ਚਤੁਰਵੇਦੀ, ਉਹਦੇ ਵਿੱਚ ਜਿਹੜੇ ਨਾਮ ਸੀ ਉਹ ਇਸ ਨਾਮਾਂ ਤੋਂ ਬਿਲਕੁਲ ਵੱਖਰੇ ਸੀ ਤੇ ਇਹਦੇ ਵਿੱਚ ਵੀ ਦੋ ਤਿੰਨ ਨਾਮ ਉਹ ਸੀ ਜਿਨ੍ਹਾਂ ਨੇ ਰਜਿੰਦਰ ਗੁਪਤਾ ਨੂੰ ਵੀ ਪਹਿਲ ਕਦਮੀ ਦੇ ਵਿੱਚ ਉਹਦੇ ਫਾਰਮਾਂ ਦੇ ਉੱਤੇ ਦਸਤਖਤ ਕੀਤੇ। ਹੁਣ ਜਿਹੜੇ ਨਵੇਂ ਨਾਮ ਸਾਹਮਣੇ ਆਏ ਉਹਨਾਂ 'ਚ ਗੁਰਦੇਵ ਸਿੰਘ ਦੇਵਮਾਨ ਨਾਭੇ ਵਾਲਾ, ਫਿਰ ਰੋਪੜ ਤੋਂ ਦਿਨੇਸ਼ ਚੱਢਾ, ਫਿਰ ਲੁਧਿਆਣਾ ਤੋਂ ਅਸ਼ੋਕ ਪਰਾਸ਼ਰ ਪੱਪੀ, ਫਿਰ ਜਲੰਧਰ ਤੋਂ ਰਮਨ ਅਰੋੜਾ, ਫਿਰ ਅੰਮ੍ਰਿਤਸਰ ਤੋਂ ਕੁੰਵਰ ਵਿਜੇ ਪ੍ਰਤਾਪ, ਫਿਰ ਜਸਵੀਰ ਸਿੰਘ ਸੰਧੂ, ਫਿਰ ਦਵਿੰਦਰ ਸਿੰਘ ਲਾਡੀ ਧੌਂਸ ਹੈਂ, ਫਿਰ ਵਿਜੇ ਸਿੰਗਲਾ, ਫਿਰ ਫੌਜਾ ਸਿੰਘ ਸਰਾਰੀ, ਮਦਨ ਲਾਲ ਬੱਗਾ। ਹੁਣ ਇਹਨਾਂ ਚੋਂ ਕਈ ਨਾਮ ਉਹ ਨੇ ਜਿਨ੍ਹਾਂ ਦੀ ਤਣਾ ਤਣੀ ਚੱਲਦੀ ਆ ਸਰਕਾਰ 'ਚ ਵੀ, ਹਾਈ ਕਮਾਂਡ ਨਾਲ ਵੀ, ਚਾਹੇ ਦੇਵਮਾਨ ਦਾ ਵੀ ਕਈ ਵਾਰ ਕਈ ਕੋਈ ਨਾ ਕੋਈ ਪਹਿਲੂ ਆ ਜਾਂਦਾ ਹੈ, ਜਦੋਂ ਕਿ ਦਿਨੇਸ਼ ਚੱਢਾ ਬਹੁਤ ਸਮੂਥ ਚੱਲ ਰਹੇ ਨੇ, ਹੈ ਨਾ, ਹਲਕੇ 'ਚ ਵੀ ਤੇ ਹਾਈ ਕਮਾਂਡ ਨਾਲ ਵੀ। ਇੱਧਰ ਅਸ਼ੋਕ ਪਰਾਸ਼ਰ ਪੱਪੀ ਹੈ, ਉਹਦੇ ਮਾਮਲੇ ਦੇ ਵਿੱਚ ਵੀ ਇਹ ਪਹਿਲਕਦਮੀ ਹੈਗੀ ਹੈ ਕਿ ਬਈ ਪੱਪੀ ਦਾ ਕੋਈ ਨਾ ਕੋਈ ਵਿਗਾੜ ਪੈ ਰਿਹਾ, ਕਦੇ ਉਹ ਉਦਘਾਟਨੀ ਬੋਰਡ ਭੰਨ ਦਿੰਦਾ, ਕਦੇ ਕੁਛ ਕਰਦਾ, ਇਸ ਲਈ ਉਹਦਾ ਵੀ ਪਹਿਲੂ ਹੈਗਾ। ਰਮਨ ਅਰੋੜਾ ਤਾਂ ਅੰਦਰ ਤੱਕ ਵੀ ਜਾਇਆ, ਉਹਦੇ ਪਰ ਇੱਕ ਦੋ ਮਾਮਲੇ ਵੀ ਆਲੇ। ਕੁੰਵਰ ਵਿਜੇ ਪ੍ਰਤਾਪ ਵੀ ਪਾਰਟੀ ਨਾਲ ਛੱਤੀ ਦਾ ਅੰਕੜਾ ਹੈ, ਹੈ ਨਾ। ਇਸੇ ਤਰ੍ਹਾਂ ਵਿਜੇ ਸਿੰਗਲਾ ਦਾ ਸ਼ੁਰੂ 'ਚ ਪੇਚ ਫਸ ਗਿਆ ਸੀ, ਫੌਜਾ ਸਿੰਘ ਸਰਾਰੀ ਨੂੰ ਮੰਤਰੀ ਅਹੁਦੇ ਤੋਂ ਹਟਾਇਆ ਹੋਇਆ। ਸੋ ਇਹ 'ਚ ਉਹ ਨਾਮ ਹੈਗੇ ਨੇ, ਉਹਨੇ ਨਾਮ ਬੜੇ ਸੋਚ ਸਮਝ ਕੇ ਚੁਣੇ ਨੇ। ਕਿਹਨੇ ਦੱਸੇ ਨਾਮ, ਕਿਹਨੇ ਨਾਮਾਂ ਦੀ ਉਹਦੇ ਕੋਲ ਸੂਚੀ ਸੌਂਪੀ, ਕਿਹਨੇ ਉਹਨੂੰ ਸਲਾਹ ਦਿੱਤੀ, ਕੌਣ ਉਹਦੇ ਪਿੱਛੇ ਹੈ, ਇਹ ਸਵਾਲ ਵੀ ਵੱਡਾ ਹੁੰਦਾ ਗਿਆ। ਪਰ ਅੱਜ ਹੁਣ ਜਦੋਂ ਐਮਐਲਏ ਨੇ ਦੱਸਤਾ ਜੀ ਕਿ ਅਸੀਂ ਇਹਦੇ ਨਾਲ ਸਹਿਮਤ ਨਹੀਂ ਹੈਗੇ, ਸਾਡੇ ਨਾਮ ਨੇ ਨਾਮ ਨਹੀਂ ਅਸੀਂ ਸਹਿਮਤ ਪ੍ਰਗਟਾਏ, ਅਸੀਂ ਮੋਹਰ ਨਹੀਂ ਲਾਈ, ਅਸੀਂ ਦਸਤਖਤ ਨਹੀਂ ਕੀਤੇ, ਤਦ ਕਹਿੰਦੇ ਜੀ ਅੱਜ ਉਹਦੇ ਕਾਗਜ਼ ਵੀ ਰੱਦ ਕਰ ਦਿੱਤੇ ਗਏ। ਉਹ ਮਹਾਰਾਸ਼ਟਰ ਵਾਲੇ ਦਾ ਵੀ, ਤੇਲੰਗਾਨਾ ਵਾਲੇ ਦਾ ਵੀ ਤੇ ਇਹ ਜੈਪੁਰ ਵਾਲੇ ਦਾ ਵੀ, ਇਹਦੇ ਕਾਗਜ਼ ਵੀ ਰੱਦ ਹੋ ਗਏ। ਹੁਣ ਕਾਗਜ਼ ਬਚੇ ਨੇ ਇਕੱਲੇ ਰਜਿੰਦਰ ਗੁਪਤਾ ਦੇ, ਜਿਹਦਾ ਰਾਜ ਸਭਾ ਮੈਂਬਰ ਬਣਨਾ ਤੈਅ ਆ ਕਿ ਅਗਲੇ ਕੋਲ ਗਿਣਤੀ ਮਿਣਤੀ ਪੂਰੀ ਆ, ਹਾਂ, ਉਹਨਾਂ ਦੀ ਪਤਨੀ ਦੇ ਵੀ ਕਾਗਜ਼ ਦਰੁਸਤ ਪਾਏ ਗਏ ਨੇ, ਪਰ ਉਹ ਕੱਲ੍ਹ ਨੂੰ ਕਾਗਜ਼ ਵਾਪਸ ਲੈ ਲੈਣਗੇ ਕਿ ਵੀ ਠੀਕ ਹੈ ਜੀ, ਜਦੋਂ ਕਾਗਜ਼ ਵਾਪਸੀ ਹੋ ਗਈ ਤਾਂ ਇਕੱਲੇ ਰਜਿੰਦਰ ਗੁਪਤਾ ਤੇ ਉਹਨਾਂ ਦਾ ਚੌਵੀ ਨੂੰ ਬਣਨਾ ਤੈਅ ਹੈ ਜੀ। ਹੁਣ ਕੋਈ ਵੋਟਾਂ ਦੀ ਸਥਿਤੀ ਤਾਂ ਨਹੀਂ ਰਹੀ, ਕਿਉਂਕਿ ਵਿਰੋਧੀ ਧਿਰ ਨੇ ਤਾਂ ਕੋਈ ਉਮੀਦਵਾਰ ਖੜਾ ਨਹੀਂ ਕੀਤਾ, ਤੇ ਜੇ ਇਹਦੇ ਸਮਰਥਨ ਹੁੰਦਾ ਕਿਸੇ ਵਿਰੋਧੀ ਧਿਰ ਦੇ ਐਮਐਲਏ ਦਾ ਵੀ ਨਾਂ ਹੁੰਦਾ। ਪਰ ਨਵਨੀਤ ਚਤੁਰਵੇਦੀ ਕਹਿੰਦਾ ਕਿ ਵੀ ਮੈਂ ਤਾਂ ਜਾਊਂਗਾ ਹਾਈ ਕੋਰਟ, ਮੈਂ ਕਰੂੰਗਾ ਇਹਨਾਂ ਦੇ ਖਿਲਾਫ ਕੇਸ। ਉਧਰ ਦੂਏ ਪਾਸੇ ਜ਼ਿਲ੍ਹਾ ਪੱਧਰ ਤੇ ਐਮਐਲਏ ਨੇ ਕਰਾਤੀ ਐਫ ਆਈ ਆਰ, ਤੇ ਰੋਪੜ ਦੀ ਇੱਕ ਦੋ ਥਾਵਾਂ ਦੀ ਪੁਲਿਸ ਕਹਿੰਦੇ ਨਵਨੀਤ ਚਤੁਰਵੇਦੀ ਨੂੰ ਲੱਭਦਿਆਂ ਲੱਭਦਿਆਂ ਚੰਡੀਗੜ੍ਹ ਵੀ ਆ ਗਈ। ਹੁਣ ਪਤਾ ਨਹੀਂ ਚੰਡੀਗੜ੍ਹ ਹੀ ਫੇਰੀ ਮਾਰ ਕੇ ਮੁੜ ਜਾਣਗੇ ਕਿ ਜੈਪੁਰ ਤੱਕ ਉਹਦੇ ਟਿਕਾਣਿਆਂ ਤੱਕ ਵੀ ਜਾਣਗੇ। ਹੁਣ ਇਹਦੇ ਵਿਚਾਲੇ ਸ਼ੰਕੇ ਸ਼ੋਭੇ ਇਹ ਖੜੇ ਨੇ ਕਿ ਕੀ ਇਹ ਕਿਸੇ ਦੀ ਸ਼ਰਾਰਤ ਸੀ? ਬਾਹਰੋਂ ਹੀ ਕਿਉਂ ਆਏ ਤਿੰਨ ਉਮੀਦਵਾਰ? ਕੋਈ ਸਥਾਨਕ ਉਮੀਦਵਾਰ ਵੀ ਭਰ ਸਕਦਾ ਸੀ, ਕੋਈ ਵਿਰੋਧੀ ਧਿਰ ਵੀ ਆਪਣਾ ਸਾਂਝਾ ਉਮੀਦਵਾਰ ਖੜਾ ਕਰ ਸਕਦੀ ਸੀ। ਇਹ ਤਿੰਨ ਬੰਦੇ ਬਾਹਰੋਂ ਹੀ ਕਿਉਂ ਆਏ? ਕੌਣ ਲੈ ਕੇ ਆਇਆ ਇਹਨਾਂ ਨੂੰ? ਕਹਿੰਦੇ ਜੀ ਵਿਰੋਧੀ ਧਿਰ ਕਾਂਗਰਸ ਹੈ ਜਾਂ ਕੇਂਦਰ ਦੇ ਵਿੱਚ ਬੀਜੇਪੀ ਹੈ। ਆਮ ਆਦਮੀ ਪਾਰਟੀ ਦੇ ਕੁਝ ਲੀਡਰ ਵਰਕਰ ਇਹਨਾਂ ਦੀ ਗੱਲ ਕਰਦੇ ਨੇ, ਕੁਝ ਕਹਿੰਦੇ ਹੋ ਸਕਦਾ ਵੀ ਬੀਜੇਪੀ ਪੰਜਾਬ ਦੇ ਵਿੱਚ ਹੈ ਨਾ ਸ਼ਰਾਰਤਾਂ ਕਰਾ ਰਹੀ ਹੋਵੇ, ਜਦੋਂ ਕਿ ਕਹਿੰਦੇ ਅੰਦਰੋਂ ਹੀ ਫਿਰ ਜਵਾਬ ਮਿਲਦਾ ਪਾਰਟੀ 'ਚ ਕਿ ਐਂ ਨਹੀਂ ਬਾਈ, ਉਹਨਾਂ ਕੋਲ ਪੈਸਾ, ਮਸਲ ਪਾਵਰ, ਮਨੀ ਪਾਵਰ ਸਾਡੇ ਨਾਲੋਂ ਵੱਧ ਹੈ, ਜੇ ਉਹ ਇਹੋ ਜਿਹੀ ਕੋਈ ਸ਼ਰਾਰਤ ਕਰਨਗੇ ਫਿਰ ਤਾਂ ਉਹ ਐਮਐਲਏ ਨੂੰ ਨਾਲੇ ਲੈ ਕੇ ਜਾਣਗੇ, ਦਸ ਤੱਕ ਕਾਗਜ਼ ਦਾਖਲ ਕਰਾਉਣ ਜਾਣਗੇ ਫਿਰ ਤਾਂ ਕਹਿੰਦੇ ਉਹ ਇੱਥੋਂ ਤੱਕ ਵੀ ਗੱਲ ਹੁੰਦੀ ਆ। ਜੇ ਹੁਣ ਉਹਨਾਂ ਦੀ ਸ਼ਰਾਰਤ ਨਹੀਂ, ਕਿ ਉਹਨਾਂ ਦੇ ਸਿਰ ਜਾਂ ਕਿਸੇ ਹੋਰ ਪਾਰਟੀ ਦੇ ਸਿਰ ਕੋਈ ਠਿੱਕਰਾ ਭੰਨਣ ਦੀ ਕਵਾਇਦ ਹੈ? ਕਿ ਇਹ ਦੱਸਣ ਲਈ ਦੇਖੋ ਜੀ ਬਾਹਰੀਆਂ ਨੂੰ ਲਿਆ ਕੇ ਜੀ ਉਰੇ ਦਖਲ ਕਰਾਈ ਜਾ ਰਹੀ ਹੈ, ਇਸ ਲਈ ਆਮ ਆਦਮੀ ਪਾਰਟੀ ਆਪਣਾ ਬਾਹਰੀ ਦਾ ਦਾਗ ਇਦਾਂ ਧੋਣਾ ਚਾਹੁੰਦੀ ਹੈ? ਜਾਂ ਪੰਜਾਬ ਦੇ ਮੂਹਰੇ ਜਿਹੜੇ ਮਸਲੇ ਖੜੇ ਸੀ, ਖਾਸ ਕਰਕੇ ਉਸ ਦਿਨ ਜਦੋਂ ਰਜਿੰਦਰ ਗੁਪਤਾ ਨੂੰ ਉਮੀਦਵਾਰ ਬਣਾਇਆ ਤਦ ਜਿਹੜਾ ਵਿਰੋਧ ਖੜਾ ਹੋ ਰਿਹਾ ਸੀ, ਉਸ ਵਿਰੋਧ ਨੂੰ ਇਸ ਤਰੀਕੇ ਨਾਲ ਮੱਠਾ ਕਰ ਦਿੱਤਾ ਗਿਆ, ਇਸ ਤਰੀਕੇ ਨਾਲ ਖਤਮ ਕਰ ਦਿੱਤਾ ਗਿਆ, ਖਾਰਜ ਕਰ ਦਿੱਤਾ ਗਿਆ ਕਿ ਆਹ ਚੱਕੋ ਜੀ, ਮੁੱਦਾ ਤਾਂ ਇਹ ਬਣ ਗਿਆ, ਕਿੱਥੋਂ ਆ ਗਏ ਜੀ, ਕਿਵੇਂ ਆ ਗਏ ਜੀ, ਕਿਹਨੇ ਕਾਗਜ਼ ਭਰਾਤੇ ਜੀ? ਕੀ ਇਸ ਤਰ੍ਹਾਂ ਦੀ ਕੋਈ ਸਿਆਸੀ ਖੇਡ ਹੋਈ ਹੈ? ਪਰ ਇਹ ਬਹੁਤ ਜੇਕਰ ਪਾਰਟੀ ਦੇ ਅੰਦਰੋਂ ਜਾਂ ਪਾਰਟੀ ਦੇ ਬਾਹਰੋਂ ਜਿੱਥੋਂ ਵੀ ਇਹ ਹਰਕਤ ਹੋਈ ਹੈ, ਜੇਕਰ ਐਮਐਲਏ ਦੇ ਵਿੱਚ ਸਹਿਮਤ ਨਹੀਂ ਹੈਗੇ ਤਾਂ ਇਹ ਬਹੁਤ ਘਟੀਆ ਹਰਕਤ ਹੈ। ਪਰ ਜਦੋਂ ਪਹਿਲਾ ਸੈੱਟ ਆਇਆ ਤਦ ਤੇ ਹੁਣ ਦੂਜਾ ਸੈੱਟ ਆਇਆ ਤਦ, ਕੀ ਕਵਾਇਦ ਕਾਗਜ਼ ਰੱਦ ਕਰਨ ਤੱਕ ਰੁਕ ਜਾਏਗੀ? ਅਗਲਾ ਤਾਂ ਕਹਿੰਦਾ ਮੈਂ ਜਾਊਂਗਾ ਹਾਈ ਕੋਰਟ, ਇੱਥੇ ਐਫ ਆਈ ਆਰ ਕਰਾ ਲਈਆਂ ਐਮਐਲਏ ਨੇ ਆਪਣੇ ਪੱਧਰ ਤੇ, ਪਰ ਪਾਰਟੀ ਦਾ, ਸਰਕਾਰ ਦਾ ਬਿਆਨ ਕਿੱਥੇ ਆ? ਸਰਕਾਰ ਇਹਦੇ ਮਸਲੇ ਤੇ ਪਹਿਲਕਦਮੀ ਕਿੱਥੇ ਕਰ ਰਹੀ ਆ? ਸਰਕਾਰ ਇਸ ਨੁਕਤੇ ਨੂੰ ਛੂਹਣ ਦੀ ਕੋਸ਼ਿਸ਼ ਕਿਉਂ ਨਹੀਂ ਕਰ ਰਹੀ ਕਿ ਕਿਵੇਂ ਹੋ ਗਿਆ? ਤੇ ਇਸ ਨੂੰ ਆਉਂਦੇ ਸਮੇਂ ਦੇ ਵਿੱਚ ਕਈ ਪਹਿਲੂਆਂ ਤੋਂ ਦੇਖਿਆ ਜਾ ਰਿਹਾ ਕਿ ਪਾਰਟੀ ਦੇ ਅੰਦਰ ਇੱਕ ਦੂਏ ਪ੍ਰਤੀ ਜਿਹੜੇ ਸ਼ੰਕੇ ਸ਼ੋਬੇ ਵੱਧ ਰਹੇ ਨੇ, ਜਿਹੜਾ ਤਣਾਅ ਵੱਧ ਰਿਹਾ, ਇਹ ਉਹਦਾ ਵੀ ਪ੍ਰਗਟਾਵਾ ਹੈ। ਸੋ ਇਸ ਲਈ ਜਿਨ੍ਹਾਂ ਦੇ ਨਾਮ ਨੇ ਉਹ ਆਪਣੀ ਹੀ ਲੀਡਰਸ਼ਿਪ ਕੰਨੀ ਸ਼ੱਕ ਨਾਲ ਦੇਖਦੇ ਨੇ ਕਿ ਸਾਡੇ ਨਾਮਾਂ ਦੀ ਕਿਤੇ ਸ਼ਰਾਰਤਨ ਵਰਤੋਂ ਕਰਕੇ ਕੱਲ੍ਹ ਨੂੰ ਟਿਕਟਾਂ ਦੇਣ ਸਮੇਂ ਕਿਹਾ ਜਾਵੇ, ਕਿਉਂਕਿ ਇਹਨਾਂ ਚੋਂ ਬਹੁਤੀਆਂ ਦੀ ਟਿਕਟ ਕੱਟੀ ਜਾਣੀ ਆ, ਇਹ ਵੀਹਾਂ ਚੋਂ ਹੀ ਕੀ ਕਿਹਾ ਜਾਵੇ, ਦੇਖੋ ਜੀ ਤੁਸੀਂ ਤਾਂ ਪੰਗਾ ਪਾ ਲਿਆ ਸੀ, ਅਸੀਂ ਇਸ ਸਮੇਂ ਬੋਲੇ ਨਹੀਂ, ਹੁਣ ਜਾਓ। ਜਾਂ ਫਿਰ ਐਮ ਐਲ ਏ ਨੂੰ ਵੀ ਲੱਗਦਾ ਕਿ ਨਹੀਂ, ਇਹ ਸ਼ਰਾਰਤ ਸਾਡੀ ਲੀਡਰਸ਼ਿਪ ਨੇ ਕੀਤੀ ਆ ਸਾਨੂੰ ਫਸਾਉਣ ਲਈ, ਤੇ ਲੀਡਰਸ਼ਿਪ ਨੂੰ ਲੱਗਦਾ ਨਹੀਂ, ਐਮ ਐਲ ਏ ਕਿਸੇ ਦੀ ਸ਼ਹਿ ਚ ਆ ਗਏ ਨੇ, ਕਿਸੇ ਚ ਆ ਗਏ ਨੇ। ਸੋ ਸ਼ੰਕੇ ਸ਼ੋਬੇ ਤਾਂ ਹੋਰ ਵੱਧ ਗਏ ਨੇ ਜਨਾਬ, ਕਾਫੀ ਗਹਿਰੇ ਹੋ ਗਏ ਨੇ, ਪਰ ਇਹਦੇ ਨਾਲ ਪੰਜਾਬ ਦੇ ਮੁੱਖ ਮੁੱਦੇ ਵੀ ਪਿੱਛੇ ਹੋਏ ਨੇ, ਧਿਆਨ ਇੱਧਰ ਵੀ ਕੇਂਦਰਿਤ ਹੋਇਆ, ਇਹ ਵੀ ਪਹਿਲੂ ਵਾਚਣਯੋਗ ਹੈ। B B M B, Bhakra Beas Management Board, ਇਸ ਦਾ ਕਾਫੀ ਹੱਦ ਤੱਕ ਕੰਟਰੋਲ ਕੇਂਦਰ ਆਪਣੇ ਹੱਥ 'ਚ ਲੈ ਚੁੱਕਿਆ। ਇੱਕ ਤਰ੍ਹਾਂ ਨਾਲ ਪੂਰੀ ਤਰ੍ਹਾਂ ਕੰਟਰੋਲ ਹੁਣ ਕੇਂਦਰ ਕੋਲੇ ਹੈ। ਪਹਿਲਾਂ ਮੈਂਬਰਾਂ ਦੇ ਵਿੱਚ ਸਾਡੀ ਤਾਕਤ ਘਟਾਈ, ਅੰਦਰ ਕੰਟਰੋਲ ਸਾਡੇ ਹੱਥੋਂ ਖੋਹਿਆ, ਜਦੋਂ ਕਿ ਪਹਿਲਾਂ ਫਿਕਸ ਸੀ ਕਿ ਜੀ ਜਿਹੜਾ ਵੀ ਪੰਜਾਬ ਦਾ ਮੈਂਬਰ ਹੋਊਗਾ ਉਹ ਪਾਵਰ ਦਾ ਇੰਚਾਰਜ ਹੋਊਗਾ, ਜਿਹੜਾ ਹਰਿਆਣੇ ਦਾ ਮੈਂਬਰ ਹੋਊਗਾ ਉਹ ਸਿੰਚਾਈ ਦਾ ਚਾਰਜ ਹੋਊਗਾ। ਪਰ ਬੀਬੀਐਮਬੀ ਜਿਹਦਾ ਕੰਮ ਮੈਨੇਜ ਕਰਨਾ ਹੈ, ਮੈਨੇਜਮੈਂਟ ਕਰਨਾ ਹੈ, ਉਹ ਬੀਬੀਐਮਬੀ ਪਾਣੀਆਂ ਦੀ ਵੰਡ ਵੀ ਕਰਦੀ ਆ, ਆਪਣੀ ਮਰਜ਼ੀ ਨਾਲ ਪਾਣੀ ਛੱਡਦੀ ਵੀ ਆ, ਆਪਣੀ ਮਰਜ਼ੀ ਨਾਲ ਡੈਮ ਭਰਦੀ ਵੀ, ਉਹ ਸਾਰਾ ਕੁਝ ਆਪਣੇ ਹਿਸਾਬ ਨਾਲ ਕਰ ਰਹੀ ਆ। ਇਹਨਾਂ ਨੂੰ ਕੁਝ ਨਹੀਂ ਪੁੱਛਿਆ ਜਾ ਰਿਹਾ। ਇਹਦਾ ਮਤਲਬ ਕਹਿੰਦੇ ਦੱਸ ਦਿੰਦੇ ਆ ਜੀ ਤੁਹਾਨੂੰ ਵਾਰ। ਫਿਰ ਪਿਛਲੇ ਦਿਨੀ ਸੁਰੱਖਿਆ ਨੂੰ ਲੈ ਕੇ ਮਾਮਲਾ ਹੋਇਆ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਬਹੁਤ ਇਸ ਨੂੰ ਵੱਡਾ ਮੁੱਦਾ ਬਣਾਇਆ ਕਿ ਐਂ ਕਿਵੇਂ, ਆਹ ਦੇਖੋ ਜੀ ਹਰਿਆਣੇ ਨੂੰ ਵਾਧੂ ਪਾਣੀ ਛੱਡਣ ਲੱਗੇ ਸੀ ਜੀ, ਆਪਾਂ ਜਾ ਕੇ ਕੰਟਰੋਲ ਕਰ ਲਿਆ, ਬਚਾ ਲਿਆ। ਪਰ ਉਸ ਤੋਂ ਬਾਅਦ ਕੇਂਦਰ ਨੇ ਤਹੱਈਆ ਕਰ ਲਿਆ ਕਿ ਜਿਹੜੀ ਰਹਿੰਦੀ ਖੁੰਦੀ ਤਾਕਤ ਵੀ ਹੈ ਪੰਜਾਬ ਕੋਲ ਬੀਬੀਐਮਬੀ ਦੀ, ਉਹ ਖੋਹ ਲਈ ਜਾਵੇ। ਡੈਮ ਸਾਡੀ ਜ਼ਮੀਨ ਤੇ ਬਣੇ, ਦਰਿਆ ਸਾਡੇ, ਹਿਮਾਚਲ ਤੋਂ ਵਗ ਕੇ ਆ ਕੇ ਜਦੋਂ ਪੰਜਾਬ 'ਚ ਆ ਗਏ ਤਾਂ ਜਿੱਥੋਂ ਵਗ ਕੇ ਜਾਂਦੇ ਆ, ਜਿੱਥੋਂ ਲੰਘ ਕੇ ਜਾਂਦੇ ਆ, ਜਿੱਥੋਂ ਵਹਿੰਦੇ ਆ ਦਰਿਆ, ਉੱਥੇ ਉਹਨਾਂ ਦੀ ਮਾਲਕੀ ਹੈ। ਰਿਪੇਰੀਅਨ ਸਿਧਾਂਤ ਦਾ ਇਹ ਫਾਰਮੂਲਾ। ਹੁਣ ਜੋ ਤੁਸੀਂ ਨਹਿਰਾਂ ਕੱਢ ਰਹੇ ਹੋ ਤੇ ਉਹ ਨਹਿਰਾਂ ਦੀ ਵੰਡ ਵੰਡੀ ਦਾ ਤਰੀਕਾ ਇਹ ਅਪਣਾ ਰਹੇ ਹੋ ਕਿ ਜੀ ਠੀਕ ਹੈ ਜੀ, ਹਰਿਆਣਾ ਸਾਡਾ ਸੀ ਜੀ, ਇਸ ਲਈ ਉਹਨੂੰ ਦਿਆਂਗੇ, ਉੱਧਰ ਜਿਹੜੇ ਪਾਣੀ ਰਹਿ ਗਿਆ ਉਹ 'ਚੋਂ ਸਾਨੂੰ ਨਹੀਂ ਦਿਆਂਗੇ। ਇਹ ਕਮਾਲ ਦਾ। ਫਿਰ ਰਾਜਸਥਾਨ ਨੂੰ ਵੀ ਚਾਹੀਦਾ ਜੀ ਪਾਣੀ, ਦਿੱਲੀ ਨੂੰ ਵੀ ਚਾਹੀਦਾ ਜੀ, ਚੰਡੀਗੜ੍ਹ ਨੂੰ ਵੀ ਚਾਹੀਦਾ, ਦਿਓ ਜੀ ਇਹਨਾਂ ਚੋਂ। ਉਹਦੇ ਕੰਟਰੋਲ ਲਈ ਜੀ ਅਸੀਂ ਬੀਬੀਐਮਬੀ ਬਣਾਤੀ ਜੀ, Bhakra Beas Management Board. B B M B ਨੂੰ ਚਲਾਉਣ ਦਾ ਖਰਚਾ ਚਾਲੀ ਪਰਸੈਂਟ ਪੰਜਾਬ ਦਊਗਾ ਜੀ, ਤੀਹ ਪਰਸੈਂਟ ਹਰਿਆਣਾ ਦਊਗਾ ਜੀ, ਚੌਵੀ ਪਰਸੈਂਟ ਰਾਜਸਥਾਨ ਦਊਗਾ ਜੀ, ਹੈਂ ਛੇ ਚਾਰ ਪਰਸੈਂਟ ਜੀ ਹਿਮਾਚਲ ਦਊਗਾ ਜੀ, ਦੋ ਪਰਸੈਂਟ ਚੰਡੀਗੜ੍ਹ।
ਚਾਲੀ ਪਰਸੈਂਟ ਅਸੀਂ ਦੇ ਰਹੇ ਹਾਂ, ਬਾਕੀ ਸਾਰੀਆਂ ਧਿਰਾਂ ਸੱਠ ਪਰਸੈਂਟ ਮਿਲ ਕੇ ਦੇ ਰਹੀਆਂ ਨੇ। ਹੁਣ ਇਸ ਨੁਕਤੇ ਦੇ ਆਧਾਰ ਤੇ ਸਵਾਲ ਖੜ੍ਹਾ ਹੋਇਆ ਕਿ ਕੇਂਦਰੀ ਜਿਹੜਾ ਬਿਜਲੀ ਮੰਤਰਾਲਾ ਹੈ, ਉਹਨੇ ਸੂਬਿਆਂ ਨੂੰ ਤਜਵੀਜ਼ ਭੇਜੀ ਹੈ ਕਿ ਵੀ ਰਾਜਸਥਾਨ ਤੇ ਹਿਮਾਚਲ ਦੀ ਚਿਰਾਂ ਤੋਂ ਮੰਗ ਸੀ ਕਿ ਉਹਨਾਂ ਦੇ ਮੈਂਬਰ ਵੀ ਇਹਦੇ ਵਿੱਚ ਪੱਕੇ ਤੌਰ ਤੇ ਐਡ ਕੀਤੇ ਜਾਣ, ਟੈਂਪਰੇਰੀ ਨਾ ਹੋਣ। ਪਹਿਲਾਂ ਉਹ ਟੈਂਪਰੇਰੀ ਤੁਰੇ ਆਉਂਦੇ ਨੇ। ਹਰ ਵਾਰ ਪੰਜਾਬ ਤੇ ਹਰਿਆਣਾ ਨੇ ਇਹਦਾ ਵਿਰੋਧ ਕੀਤਾ ਕਿ ਨਹੀਂ, ਇਹ ਸਾਡੇ ਲਈ ਬਣਿਆ, ਸਾਡਾ ਜੀ ਇਹ ਮਸਲਾ ਸਾਡਾ ਜੀ, ਅਸੀਂ ਨਜਿੱਠਾਂਗੇ ਜੀ, ਸਾਡੇ ਦੋਵਾਂ ਦੇ ਮੈਂਬਰ ਪੱਕੇ ਹੋਣਗੇ। ਇਸ ਲਈ ਸਿੰਚਾਈ ਦਾ ਮੈਂਬਰ ਉਹਨਾਂ ਦਾ ਤੇ ਪਾਵਰ ਦਾ ਮੈਂਬਰ ਸਾਡਾ ਸੀ। ਹੁਣ ਇਹਦੇ ਵਿੱਚ ਵੀ ਇਹ ਫੇਰ ਬਦਲ ਕਰਨ ਲੱਗ ਪਏ, ਇਹਦੇ ਵਿੱਚ ਵੀ ਕਿ ਜੀ ਇਹ ਇਹ ਇਹਦਾ ਨਾਰਮ ਨਹੀਂ ਪੂਰਾ ਜੀ, ਇਹਦਾ ਆਹ ਨਹੀਂ ਪੂਰਾ ਜੀ, ਇਸ ਲਈ ਬਾਹਰੋਂ ਲਿਆ ਕੇ ਲਾਉਣ ਲੱਗ ਪਏ। ਪਰ ਹੁਣ ਇਹ ਇਹਨਾਂ ਨੇ ਤਜਵੀਜ਼ ਭੇਜੀ ਨਾ ਸੂਬਿਆਂ ਨੂੰ, ਤੁਹਾਡੀ ਰਾਏ ਮੰਗੀ ਆ ਵੀ ਰਾਜਸਥਾਨ ਕਿਉਂ ਨਾ ਕਰੂਗਾ, ਹਿਮਾਚਲ ਕਿਉਂ ਨਾ ਕਰੂਗਾ, ਚੰਡੀਗੜ੍ਹ ਕਿਉਂ ਨਾ ਕਰੂਗਾ, ਤੇ ਹਰਿਆਣਾ ਕੇਂਦਰ ਦੀ ਸਰਕਾਰ ਹੈ, ਜੇ ਕੇਂਦਰ ਦੀ ਮਨਸ਼ਾ ਹਰਿਆਣਾ ਕੀ ਕੀ ਹਿੰਮਤ ਨਾ ਕਰ ਲਵੇ। ਤੇ ਜਿਹੋ ਜਿਹੀ ਸਥਿਤੀ ਸਾਡੇ ਵਾਲਿਆਂ ਦੀ ਹੈ, ਗੋਡੇ ਟੇਕੇ ਆ ਦਿੱਲੀ ਮੂਹਰੇ, ਇਹਨਾਂ ਦੀ ਵੀ ਕਿੱਥੇ ਹਿੰਮਤ ਹੋਣੀ ਹੈ ਕਿ ਹਾਂ ਡਰਾਮਾ ਹੋ ਸਕਦਾ ਫੇਰ ਭੱਜ ਨੱਠ ਵਾਲਾ, ਭੱਜ ਨੱਠ ਫੇਰ ਨੰਗਲ ਤੋਂ ਚੰਡੀਗੜ੍ਹ, ਚੰਡੀਗੜ੍ਹ ਤੋਂ ਨੰਗਲ ਹੋ ਸਕਦੀ ਹੈ, ਕਿਉਂ ਦਿੱਲੀ ਨੂੰ ਨਹੀਂ ਜਾਂਦੇ, ਜੰਤਰ ਮੰਤਰ ਤੇ ਨਹੀਂ ਜਾਂਦੇ, ਹੈਂ ਸੰਸਦ ਮੂਹਰੇ ਨਹੀਂ ਜਾਂਦੇ, ਨਰਿੰਦਰ ਮੋਦੀ ਅਮਿਤ ਸ਼ਾਹ ਦੇ ਘਰ ਮੂਹਰੇ ਨਹੀਂ ਜਾਂਦੇ, ਉੱਥੇ ਜਾਣ ਨੂੰ ਡਰ ਲੱਗਦਾ। ਹੁਣ ਮੁੱਦਾ ਇਹ ਬਣ ਰਿਹਾ ਜੀ ਕਿ ਜੀ ਐਦਾਂ ਕਿਵੇਂ ਕਰ ਦੂਗਾ ਕੇਂਦਰ ਜੀ, ਉਹਨਾਂ ਦੇ ਪੱਕੇ ਮੈਂਬਰ ਕਿਵੇਂ ਲੈ ਲੂਗਾ ਜੀ, ਖਰਚਾ ਤਾਂ ਅਸੀਂ ਵੱਧ ਦਿੰਦੇ ਹਾਂ। ਸਰਦਾਰ ਹਮੀਰ ਸਿੰਘ ਹੋਰਾਂ ਦਾ ਇੱਕ ਨੁਕਤਾ ਬੜਾ ਵਾਜਬ ਸੀ, ਉਹ ਕਹਿੰਦੇ ਵੀ ਪੈਸਾ ਹੀ ਆਧਾਰ ਹੈ ਕਿ ਖਰਚਾ ਅਸੀਂ ਦਿੰਦੇ ਹਾਂ, ਇਸ ਲਈ ਉਹਨਾਂ ਦਾ ਮੈਂਬਰ ਕਿਵੇਂ। ਕਹਿੰਦੇ ਤਕਨੀਕੀ ਮਸਲਾ ਕਿੱਥੇ ਹੈ? ਉੱਨੀ ਸੌ ਛਿਆਹਠ ਚ ਪਾਣੀਆਂ ਦੀ ਵੰਡ ਸਮੇਂ, ਸੂਬਿਆਂ ਦੀ ਵੰਡ ਸਮੇਂ ਜਿਹੜਾ ਐਕਟ ਬਣਿਆ, ਪੁਨਰਗਠਨ ਐਕਟ, ਉਹਦੇ ਵਿੱਚ ਸੋਧ ਕਰਨ ਨੂੰ ਫਿਰਦੇ ਹੋ। ਕਹਿੰਦੇ ਉਹਦੇ ਉੱਤੇ ਲੜਾਈ ਕਿਉਂ ਨਹੀਂ ਲੜਦੀਆਂ ਸਾਡੀਆਂ ਸਰਕਾਰਾਂ, ਸਾਡੀਆਂ ਰਾਜਨੀਤਿਕ ਧਿਰਾਂ, ਕਿ ਐਂ ਕਿਵੇਂ ਵੀ? ਕਹਿੰਦੇ ਪੈਸਿਆਂ ਵਾਲੀ ਕੀ ਗੱਲ, ਕੱਲ੍ਹ ਨੂੰ ਹਿਮਾਚਲ ਕਹਿ ਦੂਗਾ, ਕੱਲ੍ਹ ਨੂੰ ਰਾਜਸਥਾਨ ਕਹਿ ਦੂਗਾ ਕਿ ਜੀ ਅਸੀਂ ਦੋਵੇਂ ਪੰਜਾਹ ਪੰਜਾਹ ਪਰਸੈਂਟ ਦੇ ਦਿੰਦੇ ਹਾਂ, ਮਤਲਬ ਫਿਰ ਕੀ ਕਰੋਗੇ ਤੁਸੀਂ? ਕਹਿੰਦੇ ਉਹ ਕਹਿੰਦੇ ਜੀ ਅਸੀਂ ਵੱਧ ਦੇ ਦਿੰਦੇ ਹਾਂ, ਤੁਹਾਡੇ ਵਾਲੇ ਚਾਲੀ ਚੌਵੀ, ਅਸੀਂ ਦਸ ਦਸ ਪਰਸੈਂਟ ਲੈ ਲੈਂਦੇ ਹਾਂ ਜੀ, ਤੁਸੀਂ ਦੇ ਦਿਆ ਕਰੋ ਜੀ ਵੀਹ ਪਰਸੈਂਟ, ਫਿਰ ਸਵਾਦ ਆਜੂ। ਕਹਿੰਦੇ ਸਵਾਲ ਪੈਸੇ ਦਾ ਨਹੀਂ ਹੈ, ਸਵਾਲ ਹੱਕ ਦਾ, ਅਧਿਕਾਰ ਦਾ, ਕਾਨੂੰਨ ਦਾ, ਸੰਵਿਧਾਨ ਦਾ ਹੈ। ਤੇ ਇਹਦਾ ਕੋਈ ਮਤਲਬ ਇਹ ਤਜਵੀਜ਼ ਤਾਂ ਭੇਜਤੀ ਕਿ ਜੀ ਅਸੀਂ ਉਹਨਾਂ ਦੇ ਪੱਕੇ ਮੈਂਬਰ ਲਾਉਣੇ ਆ। ਜਦੋਂ ਕੰਮ ਇਹ ਦੋ ਨੇ ਕਹਿੰਦੇ, ਇੱਕ ਪਾਵਰ ਦਾ ਇੱਕ ਸਿੰਚਾਈ ਦਾ, ਤੇ ਉਹਦੇ ਲਈ ਇਹ ਨਿਯਮ ਤੈਅ ਸੀਗਾ ਕਿ ਪੰਜਾਬ ਦਾ ਬੰਦਾ ਪਾਵਰ ਦਾ ਕੰਮ ਦੇਖੂਗਾ ਤੇ ਹਰਿਆਣਾ ਦਾ ਬੰਦਾ ਸਿੰਚਾਈ ਦਾ ਕੰਮ ਦੇਖੂਗਾ, ਤੇ ਫਿਰ ਇਹ ਦੋ ਬੰਦੇ ਪੱਕੇ ਹੋਰ ਲਾ ਕੇ ਕਰਾਉਣਾ ਕੀ ਹੈ ਜੀ? ਕਹਿੰਦੇ ਜਦੋਂ ਕਿ ਮਾਹਿਰਾਂ ਦਾ ਤਾਂ ਇਹ ਵੀ ਮੰਨਣਾ ਹੈ ਕਿ ਬੀਬੀਐਮਬੀ ਦੀ ਜ਼ਰੂਰਤ ਨਹੀਂ ਹੁਣ, ਇਹ ਕੰਟਰੋਲ ਸਥਾਨਕ ਸੂਬੇ ਨੂੰ ਮਿਲਣਾ ਚਾਹੀਦਾ। ਹੋਰਨਾਂ ਡੈਮਾਂ ਦੇ ਹਵਾਲੇ ਨਾਲ, ਹੋਰਨਾਂ ਸੂਬਿਆਂ ਦੇ ਹਵਾਲੇ ਨਾਲ ਤੁਸੀਂ ਝਾਤ ਮਾਰ ਕੇ ਦੇਖੋ ਕਿ ਕੰਟਰੋਲ ਕਿਹਦੇ ਹੱਥ 'ਚ ਹੈ। ਜਦੋਂ ਸੂਬਿਆਂ ਦਾ ਅਧਿਕਾਰ ਆ, ਸੂਬਿਆਂ ਕੋਲ ਕਿਉਂ ਨਹੀਂ ਗਾ? ਕਹਿੰਦੇ ਇਸ ਨੁਕਤੇ ਤੇ ਗੱਲ ਕਿਉਂ ਨਹੀਂ ਹੁੰਦੀ?
ਪਰ ਨਹੀਂ, ਕੇਂਦਰ ਨੇ ਤੈਅ ਕਰ ਲਿਆ ਕਿ ਅਸੀਂ ਕੇਂਦਰੀ ਕੰਟਰੋਲ ਕਰਨਾ, ਚਾਹੇ ਉਹ ਸੁਰੱਖਿਆ ਦਾ ਮਸਲਾ ਹੋਵੇ, ਚਾਹੇ ਪਾਣੀਆਂ ਦੀ ਵੰਡ ਦਾ ਮਸਲਾ ਹੋਵੇ, ਚਾਹੇ ਮੈਂਬਰੀ ਦਾ ਮਸਲਾ ਹੋਵੇ। ਤੇ ਸਾਡੇ ਵਾਲੇ ਕਹਿੰਦੇ ਠੀਕ ਹੈ ਜੀ, ਜੋ ਤੁਸੀਂ ਕਰਨਾ ਕਰੋ, ਅਸੀਂ ਤਾਂ ਮਾੜਾ ਮੋਟਾ ਬਿਆਨ ਦੇ ਦਾਂਗੇ ਜੀ, ਮਾੜਾ ਮੋਟਾ ਬੋਲ ਦਾਂਗੇ, ਲੜਾਈ ਨਹੀਂ ਲੜ ਸਕਦੇ, ਨਾ ਵਿਰੋਧੀ ਧਿਰਾਂ ਨਾ ਸੱਤਾਧਾਰੀ ਧਿਰਾਂ। ਫਿਰ ਕਰ ਕੀ ਸਕਦੀਆਂ ਸਰਕਾਰਾਂ? ਚਲੋ ਆਪਾਂ ਉਹਦੇ ਤੇ ਵੀ ਆ ਜਾਂਦੇ ਹਾਂ। ਸਰਕਾਰਾਂ ਕਹਿੰਦੀਆਂ ਜੀ ਸਾਡਾ ਕੰਮ ਤਾਂ ਰੇਤਾ ਵੇਚਣਾ ਹੈ, ਸਾਡਾ ਕੰਮ ਤਾਂ ਮਲਟੀਨੈਸ਼ਨਲ ਬਿਲਡਿੰਗਾਂ ਬਣਾਉਣਾ ਹੈ, ਉਹ ਬਹੁ ਮੰਜ਼ਲੀਆਂ ਇਮਾਰਤਾਂ ਕੀ ਕਹਿੰਦੇ ਉਹਨੂੰ ਹੈ ਨਾ, ਉਹ ਬਣਾਉਣਾ ਹੈ, ਸਾਡਾ ਕੰਮ ਤਾਂ ਜੀ ਮਤਲਬ ਕਿ ਮੈਗਾ ਪ੍ਰੋਜੈਕਟਾਂ ਨੂੰ ਮਨਜ਼ੂਰੀ ਦੇਣਾ ਹੈ। ਕੈਬਨਿਟ ਦੀ ਬੈਠਕ ਕੀਤੀ, ਠੀਕ ਹੈ, ਅਜੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹੇ ਵਾਲਾ ਮਸਲਾ ਤਾਂ ਉਹਦੇ ਵਿੱਚ ਕਹਿੰਦੇ ਨਹੀਂ ਆਇਆ, ਹੋ ਸਕਦਾ ਕਿ ਚੌਵੀ ਤਰੀਕ ਵਾਲੇ ਇਜਲਾਸ ਤੋਂ ਪਹਿਲਾਂ ਕੋਈ ਹੋਰ ਕੈਬਨਿਟ ਬੈਠਕ ਆ ਜਾਵੇ, ਉਹਦੇ ਵਿੱਚ ਕੁਛ ਆ ਜਾਵੇ, ਕਿਉਂਕਿ ਚੌਵੀ ਤਰੀਕ ਨੂੰ ਇਜਲਾਸ ਸ਼੍ਰੀ ਅਨੰਦਪੁਰ ਸਾਹਿਬ ਕਰਨਾ ਹੈ, ਸਾਢੇ ਤਿੰਨ ਸੌ ਸਾਲ ਸ਼੍ਰੀ ਗੁਰੂ ਤੇਗ ਬਹਾਦਰ ਨੂੰ ਸਮਰਪਿਤ। ਪਰ ਇਸ ਕੈਬਨਿਟ ਦੇ ਵਿੱਚ ਜੋ ਕੁਛ ਆਇਆ ਉਹਨੇ ਇੱਕ ਵਾਰ ਫੇਰ ਸਾਡੀ ਉਸ ਗੱਲ ਤੇ ਮੋਹਰ ਲਾਈ ਆ ਜਿਹੜੀ ਗੱਲ ਅਸੀਂ ਚਿਰਾਂ ਤੋਂ ਕਰਦੇ ਆ ਰਹੇ ਹਾਂ ਕਿ ਪੰਜਾਬ ਸਰਕਾਰ ਦਿੱਲੀ ਵਾਲੀ ਹਾਈ ਕਮਾਂਡ ਦੀ ਸਕ੍ਰਿਪਟ ਦੇ ਹਵਾਲੇ ਨਾਲ ਲਗਾਤਾਰ ਉਹ ਕੰਮਾਂ ਦੇ ਉੱਤੇ ਅੱਗੇ ਵਧ ਰਹੀ ਹੈ ਜਿਹੜੇ ਕੰਮ ਨਹੀਂ, ਪੈਸਾ ਠੱਗੀ ਦਾ ਰਾਹ ਨੇ, ਪੈਸਾ ਕਮਾਈ ਦਾ ਰਾਹ ਨੇ। ਦਿਖਾਇਆ ਇਹ ਜਾ ਰਿਹਾ ਖਜ਼ਾਨੇ ਲਈ, ਪਰ ਬੋਝੇ ਕਿਤੇ ਹੋਰ ਭਜੇ ਭਰੇ ਜਾਣਗੇ। ਇਹ ਜਿਹੜਾ ਖਦਸ਼ਾ ਹੈ ਇਸ ਨੂੰ ਮਿਟਾ ਨਹੀਂ ਪਾ ਰਹੀ ਸਰਕਾਰ, ਇਸ ਨੂੰ ਆਪਣੇ ਫੈਸਲੇ ਨੂੰ ਇਹ ਦੱਸ ਨਹੀਂ ਪਾ ਰਹੀ ਕਿ ਅਸੀਂ ਲੋਕ ਹਿੱਤੀ ਸੂਬੇ ਹਿੱਤੀ ਫੈਸਲੇ ਲੈ ਰਹੇ ਹਾਂ। ਆਹ ਕੱਲ੍ਹ ਦੀ ਕੈਬਨਿਟ ਦੇ ਵਿੱਚ ਆ ਜੀ ਸੁਸਾਇਟੀਆਂ ਨੂੰ ਅਸੀਂ ਮਨਜ਼ੂਰੀ ਦਿੰਦੇ ਹਾਂ ਜੀ, ਬਹੁ ਮੰਜ਼ਲੇ ਫਲੈਟ ਬਣਾਓ ਜੀ, ਆਪਣੇ ਕਰੋ ਜੀ। ਅਸੀਂ ਜੀ ਮੈਗਾ ਪ੍ਰੋਜੈਕਟ ਵਾਲਿਆਂ ਨੂੰ ਹਦਾਇਤ ਕਰਤੀ ਕਿ ਵੀ ਆ ਬਾਰ-ਬਾਰ ਵਾਧਾ ਨਹੀਂ ਹੋਣਾ, ਇੱਕ ਵਾਰ ਕਰਿਆ ਕਰਿਓ, ਜੇ ਵਾਧਾ ਕਰਨਾ ਜ਼ਮੀਨਾਂ ਜੋੜਨੀਆਂ ਇੰਨੇ ਏਕੜ ਤੋਂ ਘੱਟ ਨਹੀਂ ਜੁੜਨਗੀਆਂ ਜੀ, ਉਹਦੀ ਫੀਸ ਪ੍ਰਤੀ ਏਕੜ ਇੰਨਾ ਹੋਊਗੀ ਜੀ। ਹੁਣ ਇਹ ਜਚਾਇਆ ਇਹ ਜਾ ਰਿਹਾ ਕਿ ਅਸੀਂ ਜੀ ਇਹਦੇ ਨਾਲ ਖਜ਼ਾਨੇ 'ਚ ਪੈਸਾ ਲਿਆਵਾਂਗੇ। ਨਹੀਂ ਜਨਾਬ, ਲੋਕ ਕਹਿੰਦੇ ਇਹ ਉਸੇ ਕੜੀ ਦੇ ਵਿੱਚ ਅੱਗੇ ਵਧਿਆ ਜਾ ਰਿਹਾ ਜਿਵੇਂ ਲੈਂਡ ਪੂਲਿੰਗ, ਜਿਵੇਂ ਮੰਡੀ ਵੇਚ ਦਿਓ ਮੋਹਾਲੀ ਵਾਲੀ, ਸ਼ਾਮਲਾਤਾਂ ਵੇਚ ਦਿਓ, ਹੈ ਨਾ, ਪ੍ਰੋਜੈਕਟਾਂ ਵਾਲੀਆਂ ਜ਼ਮੀਨਾਂ 'ਚੋਂ ਹਿੱਸਾ ਖਾ ਲਓ ਪਿੰਡਾਂ 'ਚੋਂ, ਹੈਂ ਆ ਜਿਹੜੇ ਵੀ ਗੈਸਟ ਹਾਊਸ ਰੈਸਟ ਹਾਊਸ ਨੇ ਉਹ ਵੇਚ ਲਓ। ਕਹਿੰਦੇ ਉਹਦੇ ਉਸੇ ਕੜੀ 'ਚ ਹੈ ਕਿ ਇਹਨਾਂ ਮਾਮਲਿਆਂ ਜ਼ਮੀਨਾਂ ਦਾ, ਪੈਸਿਆਂ ਦਾ, ਮਕਾਨਾਂ ਦਾ, ਇਹਦੇ ਵਿੱਚੇ ਪੈਸਾ ਬਣਦਾ, ਕਹਿੰਦੇ ਇਹੋ ਜਿਹੀ ਖੇਡ ਕਰੀ ਜਾਂਦੇ ਆ। ਇਹ ਤੋਂ ਅਗਾਂਹ ਕੱਲ੍ਹ ਵਾਲੀ ਕੈਬਨਿਟ 'ਚ ਕਹਿੰਦੇ ਜੀ ਦਰਿਆਵਾਂ ਵਾਲਾ ਫੈਸਲਾ ਵੀ ਲੈ ਲਿਆ ਕਿ ਦਰਿਆਵਾਂ 'ਚੋਂ ਰੇਤ ਵੀ ਚੁਕਾਉਣੀ ਆ, ਤੇ ਉਧਰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਉੱਤੇ ਵੀ ਅੱਖ ਆ, ਕਹਿੰਦੇ ਉਹਦੇ ਕੋਲ ਵੀ ਬਾਰਾਂ ਤੇਰਾਂ ਏਕੜ ਜ਼ਮੀਨ ਪਈ ਆ, ਤਿੰਨ ਚਾਰ ਏਕੜ ਹੋਰ ਕੋਲ ਪਈ ਆ, ਪੰਦਰਾਂ ਕੁ ਏਕੜ ਉਹ ਆ। ਪਿਛਲੇ ਦਿਨੀ ਅਸੀਂ ਪਟਿਆਲਾ ਤੇ ਲੁਧਿਆਣਾ ਦੀ ਪਾਵਰਕੌਮ ਦੀਆਂ ਜ਼ਮੀਨਾਂ ਦੀ ਗੱਲ ਕਰਕੇ ਹਟੇ ਹਾਂ ਕਿ ਚਾਹੇ ਉਹ ਬੱਸ ਅੱਡਾ ਹੈ, ਚਾਹੇ ਪਾਵਰਕੌਮ ਦੀ ਜ਼ਮੀਨ ਹੈ ਤੇਈ ਨੰਬਰ ਫਾਟਕ ਦੇ ਕੋਲ ਪਟਿਆਲਾ 'ਚ, ਚਾਹੇ ਲੁਧਿਆਣਾ 'ਚ ਕਿੰਨੇ ਏਕੜ ਹੈ, ਉਹ ਵੀ ਵੇਚਣ ਦੀਆਂ ਤਿਆਰੀਆਂ ਨੇ, ਵੇਚ ਦਿਓ ਬਸ। ਹੁਣ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਤੇ ਵੀ ਅੱਖ ਆ ਗਈ। ਇੱਧਰ ਕਹਿੰਦੇ ਜੀ ਰੇਤਾ ਵੀ ਕੱਢ ਕੇ ਵੇਚਣ ਦੀ ਤਿਆਰੀ ਹੋ ਗਈ, ਪਚਾਸੀ ਸਾਈਟਾਂ ਅਸੀਂ ਤੈਅ ਕਰ ਲਈਆਂ, ਹਰੀ ਝੰਡੀ ਦੇਤੀ ਜੀ। ਮਤਲਬ ਜਿੱਥੋਂ ਪੈਸਾ ਬਣਨਾ ਉੱਥੇ ਹੱਥ ਪਾਉਣਾ, ਉਹ ਕੰਮ ਕਰਨਾ, ਸੂਬੇ ਦੇ ਲੋਕਾਂ ਦਾ ਕੋਈ ਕੰਮ ਨਹੀਂ।
ਸੋ ਇਸ ਦੇ ਉੱਤੇ ਰਾਜਨੀਤਿਕ ਧਿਰਾਂ 'ਚ ਤਾਂ ਜਾਨ ਨਹੀਂ, ਸਮਾਜਿਕ ਜਥੇਬੰਦੀਆਂ, ਖਾਸ ਕਰਕੇ ਕਿਸਾਨ ਜਥੇਬੰਦੀਆਂ ਵੱਲ ਫੇਰ ਦੇਖਿਆ ਜਾ ਰਿਹਾ, ਰੇਤ ਤੋਂ ਲੈ ਕੇ ਖੇਤੀਬਾੜੀ ਯੂਨੀਵਰਸਿਟੀ ਤੱਕ ਦੀ ਜ਼ਮੀਨ ਦੇ ਮਾਮਲੇ 'ਚ, ਜਾਂ ਆਹ ਜਿਹੜੀਆਂ ਹੋਰ ਜਨਤਕ ਥਾਵਾਂ ਦੇ ਉੱਤੇ ਜ਼ਮੀਨਾਂ ਪਈਆਂ ਨੇ ਵੱਖੋ ਵੱਖ ਵਿਭਾਗਾਂ ਦੀਆਂ, ਉਹਨਾਂ ਦੇ ਮਾਮਲੇ 'ਚ ਕੀ ਜਥੇਬੰਦੀਆਂ ਇਹਨੂੰ ਵੀ ਮੁੱਦਾ ਬਣਾਉਣਗੀਆਂ ਜਾਂ ਇਹ ਤੋਂ ਕਿਨਾਰਾ ਕਰਕੇ ਰੱਖਣਗੀਆਂ? ਉਹਨਾਂ ਦੇ ਚੁੱਪ ਦੇ ਵੀ ਕੋਈ ਰਾਜ਼ ਹੋਣਗੇ ਜਾਂ ਉਹਦੇ ਤੇ ਲੜਦੀਆਂ ਨਜ਼ਰ ਆਉਣਗੀਆਂ? ਇਹ ਵੀ ਪਹਿਲੂ ਹੈਗਾ। ਆਪਾਂ ਗੱਲ ਚੌਵੀ ਤਰੀਕ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਦੇ ਸੰਬੰਧ ਵਿੱਚ ਵੀ ਕਰ ਰਹੇ ਸੀ ਕਿ ਕਿ ਆਮ ਇਜਲਾ ਇਹਨਾਂ ਨੇ ਆਪਣਾ ਇੱਕ ਵਿਸ਼ੇਸ਼ ਇਜਲਾਸ ਉੱਥੇ ਰੱਖ ਲਿਆ ਇੱਕ ਰੋਜ਼ਾ, ਕਿ ਜੀ ਉੱਥੇ ਹੋਏਗਾ ਜਾ ਕੇ ਸਾਡਾ ਇਜਲਾਸ। ਇੱਕ ਦਿਨ ਅਸੀਂ ਵਿਧਾਨ ਸਭਾ ਦਾ ਸੈਸ਼ਨ ਇੱਕ ਦਿਨ ਦਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਲਾਵਾਂਗੇ, ਗੁਰੂ ਸਾਹਿਬ ਨੂੰ ਸਮਰਪਿਤ ਹੈ। ਉਹਨੂੰ ਲੈ ਕੇ ਤਿਆਰੀਆਂ ਦਾ ਬਹੁਤ ਹਾਈ ਪ੍ਰਬੰਧ ਕਰਨਾ ਪੈਣਾ, ਉਹਨਾਂ ਦੀ ਬੈਠਣ ਦਾ ਪ੍ਰਬੰਧ, ਉਹਨੇ ਅਫਸਰ ਅਧਿਕਾਰੀਆਂ ਦਾ, ਫਿਰ ਸਪੈਸ਼ਲ ਗੈਸਟ ਵੀ ਖੂਬ ਆਉਣਗੇ, ਮੀਡੀਆ ਵੀ ਹੋਏਗਾ, ਬਾਹਰ ਤਾਮ ਝਾਮ ਵੀ ਹੋਏਗਾ, ਤੇ ਉਸ ਦਿਨ ਸ਼ਰਧਾਲੂਆਂ ਤੇ ਵੀ ਅਸਰ ਪੈ ਸਕਦਾ ਇਹਦਾ। ਸਿੱਖ ਸੰਗਤ, ਨਾਨਕ ਨਾਮ ਲੇਵਾ ਸੰਗਤ ਹੈ ਨਾ, ਗੁਰੂ ਸਾਹਿਬ ਦੀ ਸ਼ਹਾਦਤ ਨੂੰ ਨਮਨ ਕਰਨ ਵਾਲੇ ਸ਼ਰਧਾਲੂ ਜਿੰਨਿਆਂ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਉਣਾ, ਉਹਨਾਂ ਲਈ ਉਹ ਦਿਨ ਬਹੁਤ ਮਹੱਤਵ ਰੱਖਦਾ ਹੈ, ਬਹੁਤ ਸ਼ਰਧਾ ਪੂਰਵਕ ਤੇ ਹੈ ਨਾ ਸ਼ਹੀਦੀ ਦਾ ਦਿਹਾੜਾ। ਤੇ ਪਰ ਉੱਦਣ ਜੇ ਇਹ ਤਾਮਝਾਮ ਹੋਇਆ, ਉੱਥੇ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ, ਹੋਰ ਕਈ ਲੀਡਰ ਸ਼ੀਡਰ ਉੱਧਰ ਹੋਏ, ਤਾਂ ਫਿਰ ਪੁਲਿਸ ਦੀਆਂ ਰੋਕਾਂ, ਰੋਡ ਜਾਮ, ਟ੍ਰੈਫਿਕ ਕਨਵਰਟ, ਉਹਦੇ ਨਾਲ ਤਾਂ ਦਿੱਕਤ ਹੋ ਜੂਗੀ ਜੀ। ਤੇ ਜੀ ਉਸ ਦਿਨ ਦੇ ਮਾਮਲੇ ਤੇ ਹੈ, ਤੇ ਹੁਣ ਉੱਥੇ ਸੰਗਤ ਜਿਹੜੀ ਆ ਰਹੀ ਹੈ, ਕਿ ਉਹਨੂੰ ਵੀ ਲੈ ਕੇ ਕੋਈ ਮਸਲਾ ਉੱਠਿਆ? ਬਿਲਕੁਲ ਜੀ। ਪੰਜਾਬ ਸਰਕਾਰ ਕਹਿੰਦੀ ਅਸੀਂ ਕਰੋੜਾਂ ਦਾ ਪ੍ਰੋਜੈਕਟ ਪਾਸ ਕੀਤਾ ਹੈ, ਵਿਰਾਸਤੀ ਮਾਰਗ ਦੇ ਰੂਪ ਦੇ ਵਿੱਚ ਅਸੀਂ ਤਿਆਰ ਕਰ ਰਹੇ ਹਾਂ ਕੇਸਗੜ੍ਹ ਸਾਹਿਬ ਨੂੰ ਜਾਂਦੇ ਰਾਹ ਨੂੰ, ਜਿਹੜਾ ਮੁੱਖ ਹਾਈਵੇ ਹੈ ਨੰਗਲ ਤੋਂ ਚੰਡੀਗੜ੍ਹ, ਉਹ ਤੋਂ ਜਿਹੜੀ ਸੜਕ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾ ਕੇ ਉੱਪਰ ਚੜ੍ਹਾਈ ਚੜ੍ਹਦੀ ਹੈ, ਸਰੋਵਰ ਦੇ ਨਾਲੋਂ ਇੱਕ ਪਾਸੇ ਗਰਾਊਂਡ ਹੈ, ਹੈ ਨਾ, ਉਹ ਉੱਥੇ ਉਸ ਸੜਕ ਨੂੰ ਕਹਿੰਦੇ ਜੀ ਪੱਟ ਸੁੱਟਿਆ, ਬਣਾਇਆ ਜਾ ਰਿਹਾ ਜੀ ਨਵੇਂ ਤਰੀਕੇ ਨਾਲ। ਤੇ ਪਰ ਕਹਿੰਦੇ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਆਪਣਾ ਦਲਬਲ ਲੈ ਕੇ ਪਹੁੰਚੇ ਵੀ ਕਿ ਰੋਕੋ ਕੰਮ, ਤੁਸੀਂ ਤਾਂ ਸੰਗਤ ਨੂੰ ਪਰੇਸ਼ਾਨ ਕਰੀ ਜਾਂਦੇ ਹੋ, ਤੁਸੀਂ ਰਾਹ ਜਦੋਂ ਜੀ ਕਰਦਾ ਬੰਦ ਕਰ ਦਿੰਦੇ ਹੋ, ਜਦੋਂ ਜੀ ਕਰਦਾ ਇਹ ਤੇ ਬੈਰੀਕੇਡ ਲਾਤੇ ਹੋ, ਤੁਸੀਂ ਰਾਹ ਰੋਕਿਆ ਹੋਇਆ, ਸੰਗਤ ਨੂੰ ਆਉਣਾ ਜਾਣਾ ਔਖਾ ਹੋਇਆ ਪਿਆ, ਤੇ ਜਿਹੋ ਜਿਹਾ ਤੁਹਾਡਾ ਹੁਣ ਕੰਮ ਛੇੜਿਆ ਇਹੋ ਜਿਹਾ ਤੁਹਾਡਾ ਨਿਬੜਨਾ ਨਹੀਂਗਾ ਮਹੀਨੇ ਖੰਡ ਦੇ ਵਿੱਚ, ਫਿਰ ਕਰਾਂਗੇ ਕੀ? ਉਹ ਕਹਿੰਦੇ ਕਿ ਰੋਕੋ ਇਹਨੂੰ ਕੰਮ ਨੂੰ, ਕੋਈ ਨਹੀਂ ਬਾਅਦ ਚੋਂ ਕਰ ਲਿਓ ਜਾਂ ਫਿਰ ਬਹੁਤ ਪਹਿਲਾਂ ਆ ਕੇ ਕਰਦੇ। ਹੁਣ ਕਹਿੰਦੇ ਉਹਨਾਂ ਨੇ ਅਧਿਕਾਰਕ ਤੌਰ ਤੇ ਚਿੱਠੀਆਂ ਵੀ ਕੱਢਤੀਆਂ, ਵਿਭਾਗ ਨੇ ਵੀ ਹਾਮੀ ਭਰਤੀ ਕਿ ਚਿੱਠੀ ਤਾਂ ਆਈ ਹੈ ਜੀ, ਪਰ ਐ ਹੁਣ ਕੰਮ ਰੋਕਣਾ ਅੱਧ ਬਾਟੇ ਹੋਰ ਮੁਸ਼ਕਲ ਹੋਊਗਾ ਜੀ। ਸੋ ਇਸ ਲਈ ਇਹ ਵੀ ਪਹਿਲੂ ਤਾਂ ਮੈਂ ਤਾਂ ਹੀ ਕਹਿ ਰਿਹਾ ਕਿ ਇੱਕ ਪਾਸੇ ਤਾਂ ਚੌਵੀ ਨਵੰਬਰ ਵਾਲਾ ਇਜਲਾਸ ਤੇ ਦੂਸਰੇ ਪਾਸੇ ਸ਼ਹੀਦੀ ਦਿਹਾੜਾ ਤੇ ਤੀਸਰੇ ਪਾਸੇ ਸਰਕਾਰ ਦੀ ਇੰਜ ਆਮਦ ਉੱਥੇ ਸੈਸ਼ਨ ਦੇ ਰੂਪ ਦੇ ਵਿੱਚ ਵੀ ਤੇ ਆ ਵਿਰਾਸਤੀ ਮਾਰਗ ਦੇ ਨਾਂ ਦੇ ਉੱਤੇ ਆਪਣੀ ਦਿੱਖ ਦਿਖਾਉਣ ਦੇ ਹਵਾਲੇ ਨਾਲ ਵੀ, ਤੇ ਉਧਰ ਪੰਥਕ ਧਿਰਾਂ ਸਿੱਖ ਸੰਸਥਾਵਾਂ ਦਾ ਇਹ ਮੰਨਣਾ ਹੈ ਕਿ ਇਹਦੇ ਨਾਲ ਸ਼ਰਧਾਲੂਆਂ ਦੇ ਉੱਤੇ ਅਸਰ ਪੈਂਦਾ ਹੈ, ਉਹਨਾਂ ਦੇ ਲਈ ਮੁਸ਼ਕਲਾਂ ਖੜ੍ਹੀਆਂ ਹੁੰਦੀਆਂ, ਇਸ ਦੇ ਉੱਤੇ ਉਹਨਾਂ ਨੇ ਇਸ ਕੰਮ ਨੂੰ ਰੋਕਣ ਦੀ ਪਹਿਲ ਕਦਮੀ ਕੀਤੀ ਹੈ। ਕੀ ਇਹ ਸਥਿਤੀ ਟਕਰਾਅ ਵਾਲੀ ਨਾ ਬਣ ਜਾਵੇ, ਇਸ ਨੂੰ ਲੈ ਕੇ ਵੀ ਫਿਕਰ ਬਣਿਆ ਹੋਇਆ। ਬਹੁਤ ਬਹੁਤ ਸ਼ੁਕਰੀਆ।